ਤੇ ਮੇਰੇ ਦਾਦੂ ਜੀ ਬੰਸਰੀ ਵਜਾਉਂਦੇ ਸੀ ਤੇ ਮੈਂ ਉਹਨਾਂ ਨੂੰ ਵੇਖਦਾ ਸੀ ਕਿ ਦਾਦੂ ਕਿੱਦਾਂ ਵਜਾਉਂਦੇ ਆ। ਤੇ ਇੱਕ ਦਿਨ ਦਾਦੂ ਨੂੰ ਮੈਂ ਕਿਹਾ ਕਿ ਦਾਦੂ, ਮੈਨੂੰ ਦਿਓ ਦੋ ਮਿੰਟ, ਮੈਂ ਵੀ ਵੇਖਾਂ ਕੀ ਚੀਜ਼ ਹੈ। ਜਦੋਂ ਮੈਂ ਵਜਾਈ, ਦਾਦੂ ਨੂੰ ਲੱਗਿਆ ਕਿ ਇਹ ਤੇ ਕਰ ਸਕਦਾ, ਇਹਦੇ ਅੰਦਰ ਹੈ ਇੱਕ ਚੀਜ਼, ਤੇ ਉਹਨਾਂ ਨੇ ਮੈਨੂੰ ਫਿਰ ਅੱਗੇ ਇਸ ਲਾਈਨ 'ਚ ਅੱਗੇ ਵਧਾਉਣ ਦੀ ਬੜੀ ਮਦਦ ਕੀਤੀ ਤੇ ਅੱਜ ਮੈਂ ਇਸ ਮੁਕਾਮ ਤੱਕ ਪਹੁੰਚਿਆ ਵਾਂ।
ਜੀ, ਹੁਣ ਕਿੰਨੀ ਉਮਰ ਹੈ ਤੁਹਾਡੀ?
ਦਸ ਸਾਲ।
ਉਹਨਾਂ ਨੂੰ ਸੀ ਪਤਾ ਵੀ ਮੈਂ ਇਹਦਾ ਦਾਦਾ, ਤੇ ਜਦੋਂ ਉਹ ਇਹਦੇ ਬਾਰੇ ਗੱਲਾਂ ਕਰਦੇ ਸੀ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿ ਅਸੀਂ ਇਹਨੂੰ ਸੁਣਿਆ ਏ, ਇਹ ਉਹਦੇ ਬਾਰੇ ਕਮੈਂਟ ਕਰਦੇ ਸੀ, ਤੇ ਮੈਨੂੰ ਜੋ ਖੁਸ਼ੀ ਹੁੰਦੀ ਉਹ ਮੈਂ ਹੀ ਜਾਣਦਾ।
वो मैनेज करना पड़ेगा, कुछ बनना है तो करना ही पड़ेगा ना मैनेज, ਕੁਝ ਕਰਨਾ ਹੀ ਪਊਗਾ।
ਜੀ। ਤੇ ਕਿਵੇਂ ਸਟੱਡੀ ਕਰਦੇ ਹੋ ਫਿਰ, ਕਿਵੇਂ ਟਾਈਮ ਕੱਢਦੇ ਹੋ ਬਾਂਸਰੀ ਸਿੱਖਣ ਲਈ ਆਪਣੇ ਦਾਦਾ ਜੀ ਦੇ ਕੋਲੋਂ ਟਾਈਮ?
ਸਕੂਲੋਂ ਆ ਕੇ ਰਿਆਜ਼ ਕਰਦਾ ਵਾਂ, ਸ਼ਾਮੀ ਸਟੱਡੀ ਕਰ ਲੈਂਦਾ, ਇੱਦਾਂ ਹੀ ਹੁੰਦਾ ਸਾਰਾ ਕੁਛ। ਉਸਤਾਦ ਜੀ ਗਾਣ ਡੇ ਸੀ ਤੇ ਸਟੇਜ ਦੇ ਅੱਗੇ ਬੜੀ ਲੰਬੀ ਲੰਬੀ ਭੀੜ ਸੀ ਤੇ ਆਪਾਂ ਸਾਈਡੋਂ ਘੁੰਮ ਕੇ ਸਟੇਜ ਦੇ ਅੱਗੇ ਗਏ, ਜਿੰਨਾ ਅੱਗੇ ਸਾਡੇ ਤੋਂ ਮੈਕਸੀਮਮ ਲਈ ਗਿਆ ਗਿਆ। ਤੇ ਮੈਂ ਬਹੁਤ ਵੱਡੀ ਬੰਸਰੀ ਸੀ, ਉਹਨੂੰ ਇੱਦਾਂ ਫੜਿਆ ਤੇ ਸਲੀਮ ਭਾਜੀ ਨੇ ਮੈਨੂੰ ਵੇਖ ਲਿਆ, ਕਹਿੰਦੇ ਬੰਸਰੀ, ਉਹਨਾਂ ਨੇ ਕਿਹਾ ਤੂੰ ਵਜਾ ਸਕਦਾ? ਮੈਂ ਕਿਹਾ ਹਾਂਜੀ, ਤੇ ਉਹਨਾਂ ਨੇ ਮੈਨੂੰ ਇਸ਼ਾਰਾ ਕਰਕੇ ਬੁਲਾ ਲਿਆ। ਤੇ ਜਦੋਂ ਮੈਂ ਵਜਾਈ ਉੱਥੇ ਤੇ ਬਹੁਤ ਖੁਸ਼ ਹੋਏ ਤੇ ਇਹਨਾਂ ਨੇ ਮੈਨੂੰ ਬਹੁਤ ਸਾਰੇ ਇਨਾਮ ਦਿੱਤਾ।
ਪਹਿਲਾਂ ਲੋਕੀ ਇਹ ਵੀ ਕਹਿੰਦੇ ਸੀ ਕਿ ਕੀ ਛੋਟੇ ਜਿਹੇ ਬੱਚੇ ਨੂੰ ਕਿਹੜੇ ਕੰਮ 'ਚ ਪਾਤਾ।
ਜੀ।
ਬਹੁਤ ਕੁਝ ਮੈਨੂੰ ਸੁਣਨਾ ਪਿਆ ਲੋਕਾਂ ਕੋਲੋਂ, ਬੜੀਆਂ ਮੈਨੂੰ ਰੁਕਾਵਟਾਂ ਵੀ ਆਈਆਂ, ਪਰ ਮੈਂ ਰੁਕਿਆ ਨਹੀਂ।
ਜੀ।
ਅੱਜ ਤੁਹਾਡੇ ਸਾਹਮਣੇ।
ਜੀ, ਫਿਰ ਮਨ ਦੁਖੀ ਹੁੰਦਾ ਸੀ ਤੁਹਾਡਾ ਜਦੋਂ ਲੋਕ ਤੁਹਾਨੂੰ ਕਹਿੰਦੇ ਹੁੰਦੇ ਸੀ ਕਿ ਕਿ ਛੋਟੇ ਜਿਹੇ ਬੱਚੇ ਨੂੰ ਕਿਹੜੇ ਕੰਮੀ ਪਾਤਾ?
ਦੁਖੀ ਮਨ ਹੁੰਦਾ ਸੀ, ਹੁੰਦਾ ਸੀ ਮਨ ਦੁਖੀ, ਪਰ ਜੇ ਮੈਂ ਰੁਕ ਜਾਂਦਾ ਤੇ ਇਹਨੇ ਰੁਕ ਜਾਣਾ ਸੀ।
ਜਦੋਂ ਕਨਵਰ ਗਰੇਵਾਲ ਆਏ, ਉਹ ਮੈਨੂੰ ਪਹਿਲਾਂ ਤੋਂ ਹੀ ਪਛਾਣਦੇ ਸੀ, ਉਹਨਾਂ ਨੇ ਮੈਨੂੰ ਵੇਖਿਆ ਸੀ ਵਾਇਰਲ ਹੋਣ ਤੋਂ ਪਹਿਲਾਂ।
ਅੱਛਾ, ਜਿਹੜੀ ਵੀਡੀਓ ਮਾਸਟਰ ਸਲੀਮ ਜੀ ਦੇ ਨਾਲ ਵਾਇਰਲ ਹੋਈ ਸੀ, ਉਹ ਵੀਡੀਓ ਤੋਂ ਉਹਨਾਂ ਨੇ ਪਹਿਚਾਨਿਆ ਸੀ ਤੁਹਾਨੂੰ?
ਤੇ ਜਦੋਂ ਉਹਨਾਂ ਨੇ ਮੈਨੂੰ ਕਿਹਾ ਤੇ ਉਹਨਾਂ ਨੇ ਮੈਨੂੰ ਪੁੱਛਿਆ, ਤੂੰ ਬੰਸਰੀ ਲੈ ਕੇ ਆਇਆ? ਮੈਂ ਕਿਹਾ ਜੀ ਮੈਂ ਲੈ ਕੇ ਆਇਆ। ਕਹਿੰਦਾ ਤੂੰ ਮੇਰੇ ਨਾਲ ਵਜਾਣੀ ਅੱਜ। ਤੇ ਜਦੋਂ ਮੈਂ ਉਹਨਾਂ ਨਾਲ ਵਜਾਈ, ਉਹਨਾਂ ਨੇ ਮੈਨੂੰ ਜਦੋਂ ਤੱਕ ਉਹਨਾਂ ਦਾ ਖਤਮ ਨਹੀਂ ਹੋਇਆ ਹਿੱਲਣ ਨਹੀਂ ਦਿੱਤਾ ਉੱਥੇ ਮੈਨੂੰ।
ਜੀ।
ਦੇਖੋ, ਭਵਿੱਖ ਤੇ ਇਹਦਾ ਜਿਹੜਾ ਹੈ ਉਹ ਪਰਮਾਤਮਾ ਨੇ ਨਿਸ਼ਚਿਤ ਕੀਤਾ ਹੈ ਤੇ ਸੁਪਨਾ ਤੇ ਦੇਖਣਾ ਹਰ ਬੰਦੇ ਦਾ ਫਰਜ਼ ਹੈ। ਮੈਂ ਵੀ ਸੁਪਨਾ ਦੇਖਦਾ ਕਿ ਪਰਮਾਤਮਾ ਇਹਨੂੰ ਭਾਗ ਲਾਵੇ, ਇਹਦੀ ਮਿਹਨਤ ਨੂੰ ਭਾਗ ਲਾਵੇ। ਇਹ ਬੱਚੇ ਨੇ ਆਪਣਾ ਬਚਪਨ ਦੇ ਦਿੱਤਾ ਮੈਨੂੰ, ਵਿਸ਼ਵਾਸ ਹੀ ਮੈਨੂੰ ਇਹਦੇ ਤੇ, ਆਪਣੇ ਆਪ ਤੇ ਘੱਟ ਸੀ, ਇਹਦੇ ਤੇ ਜ਼ਿਆਦਾ ਸੀ।
ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਬੱਚਾ ਬੌਂਸਰੀ ਵਜਾਉਂਦਾ ਨਜ਼ਰ ਆ ਰਿਹਾ। ਉਸ ਬੱਚੇ ਦੀ ਕਲਾਕਾਰੀ ਨੂੰ ਦੇਖ ਕੇ ਮਾਸਟਰ ਸਲੀਮ, ਕਨਵਰ ਗਰੇਵਾਲ ਤੇ ਹੋਰ ਲੋਕ ਬਹੁਤ ਸਾਰਾ ਉਸ ਵੀਡੀਓ ਨੂੰ ਪਿਆਰ ਦਿੰਦੇ ਨਜ਼ਰ ਆ ਰਹੇ ਨੇ। ਸੋ ਗੱਲਬਾਤ ਕਰਦੇ ਹਾਂ, ਉਹ ਬੱਚਾ ਵੀ ਸਾਡੇ ਨਾਲ ਮੌਜੂਦ ਹੈ ਤੇ ਉਹਨਾਂ ਦੇ ਦਾਦਾ ਜੀ ਵੀ ਮੌਜੂਦ ਹੈ। ਸਭ ਤੋਂ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਾਡੇ ਚੈਨਲ ਤੇ।
ਧੰਨਵਾਦ, ਧੰਨਵਾਦ ਤੁਹਾਡਾ।
ਤੁਹਾਡਾ ਵੀ ਸਵਾਗਤ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਬੌਂਸਰੀ ਵਜਾਉਂਦੇ ਨਜ਼ਰ ਆ ਰਹੇ ਹੋ। ਉਸ ਵੀਡੀਓ ਬਾਰੇ ਤਾਂ ਬਾਅਦ ਚੋਂ ਗੱਲ ਕਰਾਂਗੇ। ਸਭ ਤੋਂ ਪਹਿਲੇ ਸ਼ੌਂਕ ਕਿ- ਕਿਵੇਂ ਪਿਆ ਤੁਹਾਨੂੰ ਬੌਂਸਰੀ ਵਜਾਉਣ ਦਾ?
ਜਦੋਂ ਮੈਂ ਸੱਤ ਸਾਲ ਦਾ ਸੀ ਤੇ ਮੇਰੇ ਦਾਦੂ ਜੀ ਬੰਸਰੀ ਵਜਾਉਂਦੇ ਸੀ ਤੇ ਮੈਂ ਉਹਨਾਂ ਨੂੰ ਵੇਖਦਾ ਸੀ ਕਿ ਦਾਦੂ ਕਿੱਦਾਂ ਵਜਾਉਂਦੇ ਆ। ਤੇ ਇੱਕ ਦਿਨ ਦਾਦੂ ਨੂੰ ਮੈਂ ਕਿਹਾ ਕਿ ਦਾਦੂ ਮੈਨੂੰ ਦਿਓ ਦੋ ਮਿੰਟ, ਮੈਂ ਵੀ ਵੇਖਾਂ ਕੀ ਚੀਜ਼ ਹੈ। ਜਦੋਂ ਮੈਂ ਵਜਾਈ, ਦਾਦੂ ਨੂੰ ਲੱਗਿਆ ਕਿ ਇਹ ਤੇ ਕਰ ਸਕਦਾ, ਇਹਦੇ ਅੰਦਰ ਹੈ ਇੱਕ ਚੀਜ਼, ਤੇ ਉਹਨਾਂ ਨੇ ਮੈਨੂੰ ਫਿਰ ਅੱਗੇ ਇਸ ਲਾਈਨ 'ਚ ਅੱਗੇ ਵਧਾਉਣ ਦੀ ਬੜੀ ਮਦਦ ਕੀਤੀ ਤੇ ਅੱਜ ਮੈਂ ਇਸ ਮੁਕਾਮ ਤੱਕ ਪਹੁੰਚਿਆ ਵਾਂ।
ਜੀ, ਹੁਣ ਕਿੰਨੀ ਉਮਰ ਹੈ ਤੁਹਾਡੀ?
ਦਸ ਸਾਲ।
ਜੀ, ਯਾਨੀ ਕਿ ਸੱਤ ਸਾਲ ਦੇ ਸੀਗੇ, ਤਿੰਨ ਸਾਲ ਹੋ ਗਏ ਤੁਹਾਨੂੰ ਬੌਂਸਰੀ ਵਜਾਉਂਦੇ ਤੇ ਹੁਣ ਇਸ ਮੁਕਾਮ ਤੱਕ ਪਹੁੰਚੇ ਹੋ ਤੁਸੀਂ।
ਜੀ।
ਜੀ, ਇੱਕ ਵੀਡੀਓ ਵੀ ਵਾਇਰਲ ਹੋ ਰਹੀ ਮਾਸਟਰ ਸਲੀਮ ਤੇ ਕਨਵਰ ਗਰੇਵਾਲ ਦੇ ਨਾਲ, ਮਾਸਟਰ ਸਲੀਮ ਜੀ ਬਹੁਤ ਸਾਰਾ ਪਿਆਰ ਦਿੰਦੇ ਨਜ਼ਰ ਆ ਰਹੇ ਨੇ ਤੁਹਾਨੂੰ। ਉਹ ਵੀਡੀਓ ਦਾ ਕੀ ਸੀਗਾ ਸਾਰਾ, ਥੋੜੀ ਦਰਸ਼ਕਾਂ ਦੇ ਨਾਲ ਸਾਂਝੀ ਕਰੋ ਚੀਜ਼।
ਜਦੋਂ ਸਲੀਮ ਉਸਤਾਦ ਜੀ ਗਾਣ ਡੇ ਸੀ ਤੇ ਸਟੇਜ ਦੇ ਅੱਗੇ ਬੜੀ ਲੰਬੀ ਲੰਬੀ ਭੀੜ ਸੀ ਤੇ ਆਪਾਂ ਸਾਈਡੋਂ ਘੁੰਮ ਕੇ ਸਟੇਜ ਦੇ ਅੱਗੇ ਗਏ, ਜਿੰਨਾ ਅੱਗੇ ਸਾਡੇ ਤੋਂ ਮੈਕਸਿਮਮ ਲਈ ਗਿਆ ਗਿਆ। ਤੇ ਮੈਂ ਬਹੁਤ ਵੱਡੀ ਬੰਸਰੀ ਸੀ, ਉਹਨੂੰ ਇੱਦਾਂ ਫੜਿਆ ਤੇ ਸਲੀਮ ਭਾਜੀ ਨੇ ਮੈਨੂੰ ਵੇਖ ਲਿਆ, ਕਹਿੰਦੇ ਬੰਸਰੀ। ਉਹਨਾਂ ਨੇ ਕਿਹਾ ਤੂੰ ਵਜਾ ਸਕਦਾ? ਮੈਂ ਕਿਹਾ ਹਾਂਜੀ, ਤੇ ਉਹਨਾਂ ਨੇ ਮੈਨੂੰ ਇਸ਼ਾਰਾ ਕਰਕੇ ਬੁਲਾ ਲਿਆ। ਤੇ ਜਦੋਂ ਮੈਂ ਵਜਾਈ ਉੱਥੇ ਤੇ ਬਹੁਤ ਖੁਸ਼ ਹੋਏ ਤੇ ਇਹਨਾਂ ਨੇ ਮੈਨੂੰ ਬਹੁਤ ਸਾਰੇ ਇਨਾਮ ਦਿੱਤਾ।
ਜੀ, ਕੀ ਕਹਿਣਾ ਸੀ ਉਹਨਾਂ ਦਾ ਬਾਅਦ ਦੇ ਵਿੱਚ ਤੁਹਾਨੂੰ ਜਦੋਂ ਤੁਸੀਂ ਬੌਂਸਰੀ ਵਜਾਈ ਸੀ?
ਉਹ ਬਹੁਤ ਖੁਸ਼ ਹੋ ਗਏ ਸੀ, ਮੈਂ ਦੱਸ ਨਹੀਂ ਸਕਦਾ, ਬਹੁਤ ਖੁਸ਼ ਹੋ ਗਏ ਸੀ ਉਹ।
ਜੀ, ਤੇ ਕਿੰਨੀ ਕੁ ਖੁਸ਼ੀ ਮਹਿਸੂਸ ਸੀ ਤੁਹਾਨੂੰ ਉਸ ਟਾਈਮ ਫਿਰ ਜਦੋਂ ਉਹਨਾਂ ਨੇ ਪਿਆਰ ਦਿੱਤਾ ਤੁਹਾਨੂੰ?
ਬਹੁਤ ਅੱਛਾ ਲੱਗਾ, ਬਹੁਤ ਖੁਸ਼ੀ ਹੋਈ ਸੀ।
ਜੀ, ਤੇ ਸਕੂਲ ਪੜ੍ਹਦੇ ਹੋ, ਸਟੱਡੀ ਕਰਦੇ ਹੋ ਤੁਸੀਂ?
ਜੀ।
ਜੀ, ਕਿੰਨਵੀਂ ਚ ਪੜ੍ਹਦੇ ਹੋ?
ਪੰਜਵੀਂ ਚ ਇਸ ਸਾਲ ਹੋਇਆ ਵਾਂ, ਇੱਕ ਮਹੀਨਾ ਹੋਇਆ।
ਜੀ ਜੀ, ਤੇ ਫਿਰ ਕਿਵੇਂ ਸਾਰਾ ਮੈਨੇਜ ਕਰਦੇ ਹੋ? ਸਟੱਡੀ ਵੀ ਕਰਦੇ ਹੋ, ਬੌਂਸਰੀ ਵੀ ਵਜਾਉਂਦੇ ਹੋ, ਫਿਰ ਸਿੱਖਦੇ ਵੀ ਹੋ ਆਪਣੇ ਦਾਦਾ ਜੀ ਦੇ ਕੋਲੋਂ?
वो मैनेज करना पड़ेगा, कुछ बनना है तो करना ही पड़ेगा ना मैनेज, ਕੁਛ ਕਰਨਾ ਹੀ ਪਊਗਾ।
ਜੀ, ਤੇ ਕਿਵੇਂ ਸਟੱਡੀ ਕਰਦੇ ਹੋ ਫਿਰ, ਕਿਵੇਂ ਟਾਈਮ ਕੱਢਦੇ ਹੋ ਬੌਂਸਰੀ ਸਿੱਖਣ ਲਈ ਆਪਣੇ ਦਾਦਾ ਜੀ ਦੇ ਕੋਲੋਂ ਟਾਈਮ?
ਸਕੂਲੋਂ ਆ ਕੇ ਰਿਆਜ਼ ਕਰਦਾ ਵਾਂ, ਸ਼ਾਮੀ ਸਟੱਡੀ ਕਰ ਲੈਂਦਾ, ਇੱਦਾਂ ਹੀ ਹੁੰਦਾ ਸਾਰਾ ਕੁਛ।
ਜੀ ਜੀ, ਕੁਛ ਵਜਾ ਕੇ ਸੁਣਾ ਦਿਓ ਫਿਰ। ਜੀ, ਬਹੁਤ ਸੋਹਣੀ, ਬਾ ਕਮਾਲ ਤੁਸੀਂ ਜਿਹੜੀ ਬੌਂਸਰੀ ਵਜਾਉਂਦੇ ਹੋ। ਕਨਵਰ ਗਰੇਵਾਲ ਦੇ ਨਾਲ ਕਿਵੇਂ ਮਿਲਾਪ ਹੋਇਆ ਤੁਹਾਡਾ?
ਜ- ਕਨਵਰ ਗਰੇਵਾਲ ਜਦੋਂ ਸਟੇਜ 'ਤੇ ਆਏ, ਉਸ ਤੋਂ ਪਹਿਲਾਂ ਹੀ ਆਪਾਂ ਉੱਥੇ ਮੌਜੂਦ ਹੋ ਗਏ ਸੀ ਅਤੇ ਉੱਥੇ ਸਾਡੀ ਹਲਕੀ ਮੋਟੀ ਵਾਕ ਵੀ ਸੀ, ਇਸ ਲਈ ਆਪਾਂ ਆਰਾਮ ਨਾਲ ਸਟੇਜ 'ਤੇ ਗਏ। ਜਦੋਂ ਕਨਵਰ ਗਰੇਵਾਲ ਆਏ, ਉਹ ਮੈਨੂੰ ਪਹਿਲਾਂ ਤੋਂ ਹੀ ਪਹਿਚਾਣਦੇ ਸੀ, ਉਹਨਾਂ ਨੇ ਮੈਨੂੰ ਵੇਖਿਆ ਸੀ ਵਾਇਰਲ ਹੋਣ ਤੋਂ ਪਹਿਲਾਂ।
ਅੱਛਾ, ਜਿਹੜੀ ਵੀਡੀਓ ਮਾਸਟਰ ਸਲੀਮ ਜੀ ਦੇ ਨਾਲ ਵਾਇਰਲ ਹੋਈ ਸੀ, ਉਹ ਵੀਡੀਓ ਤੋਂ ਉਹਨਾਂ ਨੇ ਪਹਿਚਾਨਿਆ ਸੀ ਤੁਹਾਨੂੰ?
ਅਤੇ ਜਦੋਂ ਉਹਨਾਂ ਨੇ ਮੈਨੂੰ ਕਿਹਾ ਤਾਂ ਉਹਨਾਂ ਨੇ ਮੈਨੂੰ ਪੁੱਛਿਆ, ਤੂੰ ਬੰਸਰੀ ਲੈ ਕੇ ਆਇਆ? ਮੈਂ ਕਿਹਾ ਜੀ ਮੈਂ ਲੈ ਕੇ ਆਇਆ। ਕਹਿੰਦਾ ਤੂੰ ਮੇਰੇ ਨਾਲ ਵਜਾਣੀ ਅੱਜ। ਅਤੇ ਜਦੋਂ ਮੈਂ ਉਹਨਾਂ ਨਾਲ ਵਜਾਈ, ਉਹਨਾਂ ਨੇ ਮੈਨੂੰ ਜਦੋਂ ਤੱਕ ਉਹਨਾਂ ਦਾ ਖਤਮ ਨਹੀਂ ਹੋਇਆ, ਹਿੱਲਣ ਨਹੀਂ ਦਿੱਤਾ ਉੱਥੇ ਮੈਨੂੰ।
ਜੀ, ਤੇ ਲੋਕ ਐਪਰੀਸ਼ੀਏਟ ਕਰਦੇ ਨੇ ਤੁਹਾਨੂੰ ਫਿਰ?
ਜੀ। ਜੀ, ਬਹੁਤ ਅੱਛੇ ਅੱਛੇ ਕਮੈਂਟਸ ਆਤੇ ਹੈ, ਬੜੇ ਵਧੀਆ ਵਧੀਆ ਕਮੈਂਟ ਆਉਂਦੇ ਨੇ।
ਜੀ, ਵੀਡੀਓ ਵਾਇਰਲ ਹੋਣ ਤੋਂ ਬਾਅਦ ਫਰੈਂਡਸ ਦਾ, ਫੈਮਿਲੀ ਦਾ ਕੀ ਕਹਿਣਾ ਸੀਗਾ?
ਫਰੈਂਡਸ ਵੀ ਬੋਲਦੇ ਸੀ, ਵਾਹ ਤੇਰੀ, ਤੂੰ ਤਾਂ ਵਾਇਰਲ ਹੋ ਗਿਆ। ਮੈਂ ਬੋਲੂੰ ਬੋਲਦੇ ਸੀ ਬੜਾ ਵਾਇਰਲ ਹੋ ਗਿਆ, ਤੂੰ ਤਾਂ ਬੜਾ ਖੁਸ਼ ਨਸੀਬ ਹੈ, ਬਹੁਤ ਵਧੀਆ। ਤੇ ਜਿਹੜੇ ਪਰਿਵਾਰ ਵਾਲੇ ਸੀ ਉਹ ਬੜੇ ਖੁਸ਼ ਹੁੰਦੇ ਸੀ ਮੇਰੇ ਤੋਂ।
ਜੀ।
ਜੀ।
ਤੇ ਫਰੈਂਡਸ ਤੁਹਾਡੇ ਕੀ ਕਹਿੰਦੇ ਸੀ?
ਫਰੈਂਡਸ ਕਹਿੰਦੇ ਸੀ ਕਿ ਤੂੰ ਤਾਂ ਬੜਾ ਖੁਸ਼ ਨਸੀਬ ਹੈ, ਇੰਨਾ ਵਾਇਰਲ ਹੋ ਗਿਆ ਫੇਸਬੁੱਕ 'ਤੇ, ਸਾਨੂੰ ਵੀ ਯਾਦ ਰੱਖ ਲਈ, ਬੜਾ ਵਧੀਆ ਗੱਲ ਹੈ ਇੱਦਾਂ।
ਤੇ ਤੇ ਟੀਚਰਸ ਕੀ ਕਹਿੰਦੇ ਨੇ ਤੁਹਾਡੇ?
ਟੀਚਰਸ ਵੀ ਬਹੁਤ ਖੁਸ਼ ਹੈਗੇ ਆ।
ਜੀ, ਕੀ ਕਹਿੰਦੇ ਸੀ ਤੁਹਾਨੂੰ ਜਦੋਂ ਤੁਹਾਡੀ ਵੀਡੀਓ ਵਾਇਰਲ ਹੋਈ ਸੀ?
ਖੁਸ਼ ਹੁੰਦੇ ਸੀ, ਉਹਨਾਂ ਦਾ ਕੀ ਦੱਸ ਸਕਦੇ ਹਾਂ।
ਜੀ, ਸਕੂਲ ਦੇ ਵਿੱਚ ਕਹਿੰਦੇ ਨੇ ਕਿ ਵਜਾ ਕੇ ਦਿਖਾ?
ਜੀ, ਬੜੀ ਵਾਰ।
ਜੀ।
ਕਹਿੰਦੇ ਆ।
ਕਿੰਨੇ ਕੰਪੀਟੀਸ਼ਨ ਕੀਤੇ ਆ ਤੁਸੀਂ ਸਕੂਲ ਦੇ ਵਿੱਚ ਵੀ?
ਸਕੂਲ ਦੇ ਵਿੱਚ ਸੱਤ ਜਾਂ ਅੱਠ ਕੀਤੇ ਹੋਣੇ ਆ।
ਜੀ।
ਜੀ।
ਜੀ। ਵੀਡੀਓ ਕਾਫੀ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਤੇ, ਜਦੋਂ ਉਹ ਵੀਡੀਓ ਵਾਇਰਲ ਹੋਈ ਸੀ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਸੀ ਤੁਹਾਨੂੰ?
ਬਹੁਤ ਖੁਸ਼ੀ ਹੋਈ ਜੀ, ਬੜਾ ਖੁਸ਼ ਨਸੀਬ ਆਪਾਂ ਨੂੰ ਆਪਣੇ ਆਪ ਨੂੰ ਸਮਝਦਾ ਕਿ ਬੱਚਾ ਇਹ ਰੱਬ ਨੇ ਮੇਰੀ ਝੋਲੀ ਪਾਇਆ ਹੈ।
ਜੀ। ਕਦੀ ਸੋਚਿਆ ਸੀਗਾ ਕਿ ਇੰਨੇ ਵੱਡੇ ਕਲਾਕਾਰ ਦੇ ਨਾਲ ਬੱਚਾ ਬਾਂਸਰੀ ਵਜਾ ਲੇਗਾ?
ਹਾਂ, ਸੋਚਿਆ ਸੀ। ਵਿਸ਼ਵਾਸ ਹੀ ਮੈਨੂੰ ਇਹਦੇ ਤੇ, ਆਪਣੇ ਆਪ ਤੇ ਘੱਟ ਸੀ, ਇਹਦੇ ਤੇ ਜ਼ਿਆਦਾ ਸੀ।
ਜੀ। ਤੇ ਫਿਰ ਕੀ ਕਹਿੰਦੇ ਸੀ ਲੋਕ ਤੁਹਾਡੇ ਰਿਸ਼ਤੇਦਾਰ ਜਾਂ ਆਂਢ ਗੁਆਂਢ ਤੁਹਾਡੇ ਜਦੋਂ ਇਹਦੀ ਵੀਡੀਓ ਵਾਇਰਲ ਹੋਈ ਸੀ ਤੁਹਾਨੂੰ?
ਵੀਡੀਓ ਵਾਇਰਲ ਹੋਣ ਤੋਂ ਬਾਅਦ ਤੇ ਉਸ ਤੋਂ ਪਹਿਲਾਂ ਕਹਿਣ 'ਚ ਬਹੁਤ ਫਰਕ ਸੀ। ਪਹਿਲਾਂ ਲੋਕੀ ਇਹ ਵੀ ਕਹਿੰਦੇ ਸੀ ਕਿ ਕੀ ਛੋਟੇ ਜਿਹੇ ਬੱਚੇ ਨੂੰ ਕਿਹੜੇ ਕੰਮ 'ਚ ਪਾਤਾ ਹੈ।
ਜੀ।
ਬਹੁਤ ਕੁਛ ਮੈਨੂੰ ਸੁਣਨਾ ਪਿਆ ਲੋਕਾਂ ਕੋਲੋਂ।
ਜੀ।
ਬੜੀਆਂ ਮੈਨੂੰ ਰੁਕਾਵਟਾਂ ਵੀ ਆਈਆਂ, ਪਰ ਮੈਂ ਰੁਕਿਆ ਨਹੀਂ। ਅੱਜ ਤੁਹਾਡੇ ਸਾਹਮਣੇ।
ਜੀ। ਫਿਰ ਮਨ ਦੁਖੀ ਹੁੰਦਾ ਸੀ ਤੁਹਾਡਾ ਜਦੋਂ ਲੋਕ ਤੁਹਾਨੂੰ ਕਹਿੰਦੇ ਹੁੰਦੇ ਸੀ ਕਿ ਕਿ ਛੋਟੇ ਜਿਹੇ ਬੱਚੇ ਨੂੰ ਕਿਹੜੇ ਕੰਮੀ ਪਾਤਾ?
ਦੁਖੀ ਮਨ ਹੁੰਦਾ ਸੀ, ਹੁੰਦਾ ਸੀ ਮਨ ਦੁਖੀ, ਪਰ ਜੇ ਮੈਂ ਰੁਕ ਜਾਂਦਾ ਤੇ ਇਹਨੇ ਰੁਕ ਜਾਣਾ ਸੀ, ਇਸ ਕਰਕੇ ਮੈਂ ਨਹੀਂ ਰੁਕਿਆ।
ਜੀ। ਬੱਚੇ ਦੇ ਮਾਪੇ ਨੇ ਨਹੀਂ ਕਿਹਾ ਇਹਨੂੰ ਤੁਹਾਨੂੰ?
ਇਹ ਬੱਚਾ ਮਾਂ ਪਿਓ ਕੋਲ ਘੱਟ ਰਿਹਾ ਤੇ ਮੇਰੇ ਕੋਲ ਜ਼ਿਆਦਾ ਰਿਹਾ। ਇਹ ਦੋ ਸਾਲ ਦਾ ਸੀ ਜਦੋਂ ਇਹ ਬਹੁਤ ਰੋਂਦਾ ਸੀ, ਬਿਮਾਰ ਸੀ, ਤੇ ਇਹ ਫਿਰ ਬੱਚਾ ਮਾਂ ਪਿਓ ਨੇ ਮੇਰੀ ਝੋਲੀ ਪਾਤਾ ਸੀ, ਇਹਨੂੰ ਤੁਸੀਂ ਸੰਭਾਲੋ। ਇਹ ਬੱਚਾ ਕਿਸੇ ਨੂੰ ਫੇਸ ਨਹੀਂ ਕਰ ਪਾਉਂਦਾ।
ਜੀ।
ਜੇ ਕੋਈ ਸਾਹਮਣੇ ਆਉਂਦਾ ਸੀ ਤਾਂ ਡਰ ਕੇ ਅੰਦਰ ਲੁਕ ਜਾਂਦਾ ਸੀ, ਕਿਸੇ ਦੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰ ਪਾਉਂਦਾ, ਬਿਮਾਰ ਰਹਿੰਦਾ ਸੀ। ਫਿਰ ਮੈਂ ਇਹਦਾ ਹੌਲੀ ਹੌਲੀ ਸਾਰਾ ਝਾਕਾ ਲਾਹਿਆ, ਇਹਨੂੰ ਬੋਲਣਾ ਸਿਖਾਇਆ, ਦੱਸਣਾ ਸਿਖਾਇਆ ਵੀ ਕਿੱਦਾਂ ਇਹਨੂੰ ਫੇਸ ਕਰਨਾ ਹੈ।
ਜੀ।
ਫਿਰ ਠੀਕ ਹੈ। ਹਾਂਜੀ।
ਤੇ ਫਿਰ ਇਹ ਕਿਵੇਂ ਸਾਰਿਆਂ ਦਾ ਰਿਆਜ਼ ਦਾ ਤੁਸੀਂ ਕਰਦੇ ਹੁੰਦੇ ਸੀਗੇ? ਜਿਸ ਤਰ੍ਹਾਂ ਉਹਨੇ ਦੱਸਿਆ ਕਿ ਮੈਂ ਆਪਣੇ ਦਾਦਾ ਨੂੰ ਦੇਖ ਕੇ ਬਾਂਸਰੀ ਵਜਾਉਣੀ ਸਿੱਖਿਆ, ਫਿਰ ਕਿਵੇਂ ਰਿਆਜ਼ ਵਗੈਰਾ ਇਸ ਬੱਚੇ ਨੂੰ ਕਰਾਉਂਦੇ ਸੀਗੇ ਤੁਸੀਂ?
ਦੇਖੋ, ਜਿਹੜਾ ਸੰਗੀਤ ਦਾ ਬੀਜ ਹੈ ਨਾ, ਇਹ ਫੁੱਟਦਾ ਜ਼ਰੂਰ ਹੈ ਕਦੀ ਨਾ ਕਦੀ।
ਜੀ।
ਇਹ ਜਦੋਂ ਇਹਨੇ ਮੈਨੂੰ ਦੇਖਿਆ ਤੇ ਇਹਨੇ ਵੀ ਵਜਾਉਣ ਦੀ ਇੱਛਾ ਪ੍ਰਗਟ ਕੀਤੀ, ਤੇ ਉਸ ਤੋਂ ਬਾਅਦ ਫਿਰ ਮੈਂ ਇਹਨੂੰ ਸ਼ੁਰੂਆਤ ਕਰਾਈ। ਜਿਹੜੇ ਸੰਗੀਤ ਦੇ ਸ਼ੁਰੂਆਤ ਅਲੰਕਾਰ ਹੁੰਦੇ ਹੈ ਉਹ ਮੈਂ ਕਰਵਾਏ। ਉਸ ਤੋਂ ਬਾਅਦ ਮੈਂ ਇਹਨੂੰ ਗੁਰੂ ਲੋਕਾਂ ਕੋਲ ਲੈ ਕੇ ਗਿਆ
ਜੀ।
ਤੇ ਉਹਨਾਂ ਦੀ ਕਿਰਪਾ ਦੇ ਨਾਲ ਇਹ ਹੋਰ ਵਧਿਆ। ਤੇ ਮੈਂ ਚਾਹੁੰਦਾ ਕਿ ਹੋਰ ਵੀ ਅਗਾਂਹ ਵੱਡੇ ਗੁਰੂਆਂ ਦਾ ਆਸ਼ੀਰਵਾਦ ਮਿਲੇ
ਜੀ। ਭਵਿੱਖ ਦੇਖਦੇ ਹੋ ਬੱਚੇ ਦਾ ਤੁਸੀਂ ਬਾਂਸਰੀ ਵਜਾਉਣ ਦੇ ਵਿੱਚ?
ਹਾਂ, ਦੇਖਦਾ।
ਜੀ, ਕਿਸ ਤਰੀਕੇ ਦੇ ਨਾਲ ਜ਼ਰੂਰ ਦੱਸੋ, ਇਹ ਵੀ ਦਰਸ਼ਕਾਂ ਦੇ ਨਾਲ ਸਾਂਝਾ ਕਰੋ ਫਿਰ।
ਦੇਖੋ, ਭਵਿੱਖ ਤੇ ਇਹਦਾ ਜਿਹੜਾ ਹੈ ਉਹ ਪਰਮਾਤਮਾ ਨੇ ਨਿਸ਼ਚਿਤ ਕੀਤਾ ਹੈ ਤੇ ਸੁਪਨਾ ਤੇ ਦੇਖਣਾ ਹਰ ਬੰਦੇ ਦਾ ਫਰਜ਼ ਹੈ। ਮੈਂ ਵੀ ਸੁਪਨਾ ਦੇਖਦਾ ਕਿ ਪਰਮਾਤਮਾ ਇਹਨੂੰ ਭਾਗ ਲਾਵੇ, ਇਹਦੀ ਮਿਹਨਤ ਨੂੰ ਭਾਗ ਲਾਵੇ। ਇਹ ਬੱਚੇ ਨੇ ਆਪਣਾ ਬਚਪਨ ਦੇ ਦਿੱਤਾ ਮੈਨੂੰ।
ਤੁਸੀਂ ਨਾਲ ਸੀਗੇ ਉਦੋਂ ਜਦੋਂ ਮਾਸਟਰ ਸਲੀਮ ਤੇ ਕਨਵਰ ਗਰੇਵਾਲ ਨੂੰ ਇਹ ਬੱਚਾ ਮਿਲਿਆ?
ਹਾਂ, ਮੈਂ ਨਾਲ ਸਾਂ, ਪਰ ਮੈਂ ਪਹੁੰਚਿਆ ਨਹੀਂ, ਮੈਂ ਪਿੱਛੇ ਸਾਂ, ਮੈਂ ਬਹੁਤ ਪਿੱਛੇ ਸਾਂ।
ਜੀ, ਫਿਰ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਸੀਗੀ ਤੁਹਾਨੂੰ ਉਸ ਟਾਈਮ?
ਹਾਂ, ਮੈਂ ਇਹਨੂੰ ਸਟੇਜ ਤੇ ਭੇਜਤਾ ਸੀ, ਪਰ ਮੈਂ ਸਾਹਮਣੇ ਨਹੀਂ ਆਇਆ, ਮੈਂ ਪਿੱਛੇ, ਬਿਲਕੁਲ ਪਿੱਛੇ ਸਾਂ ਮੈਂ, ਵੀ ਮੇਰੇ ਸਾਹਮਣੇ ਇਹ ਝਕੇ ਨਾ, ਇਹਨੂੰ ਇਹ ਨਾ ਲੱਗੇ ਕਿ ਮੈਂ ਰੋਕ ਰਿਹਾ, ਟੋਕ ਰਿਹਾ। ਮੇਰਾ ਕੰਮ ਸੀ ਇੱਥੋਂ ਤੱਕ ਪਹੁੰਚਾਉਣਾ, ਹੁਣ ਤੇਰਾ ਕੰਮ ਹੈ। ਮੈਂ ਪਿੱਛੇ ਲੁੱਕ ਗਿਆ ਸਾਂ।
ਤੇ ਜਦੋਂ ਪਿੱਛਿਓਂ ਤੁਸੀਂ ਦੇਖ ਰਹੇ ਸੀਗੇ, ਬੱਚਾ ਤੁਹਾਡਾ ਬੌਂਸਰੀ ਵਜਾ ਰਿਹਾ ਸੀ, ਮਾਸਟਰ ਸਲੀਮ ਨੇ ਬਹੁਤ ਸਾਰਾ ਪਿਆਰ ਦਿੱਤਾ, ਜਿਹੜੇ ਲੋਕ ਜਾਗਰਣ ਦੇ ਵਿੱਚ ਬੈਠੇ ਸੀ ਉਹਨਾਂ ਵੱਲੋਂ ਤਾਲੀਆਂ ਵਜਾਈਆਂ ਗਈਆਂ, ਉਹਨਾਂ ਵੱਲੋਂ ਪਿਆਰ ਵੀ ਦਿੱਤਾ ਗਿਆ, ਉਸ ਟਾਈਮ ਮਨ ਤੇ ਕੀ ਚੱਲ ਰਿਹਾ ਸੀ ਤੁਹਾਡੇ ਫਿਰ?
ਦੇਖੋ, ਇਹਦੇ ਨਾਲ ਖੜੇ ਹੋਣ ਤੋਂ ਜ਼ਿਆਦਾ ਖੁਸ਼ੀ ਮੈਨੂੰ ਉਦੋਂ ਸੀ ਜਦੋਂ ਮੈਂ ਸੰਗਤਾਂ ਦੇ ਵਿੱਚ ਬੈਠਾ ਸਾਂ ਤੇ ਉਹਨਾਂ ਨੂੰ ਸੀ ਪਤਾ ਵੀ ਮੈਂ ਇਹਦਾ ਦਾਦਾ, ਤੇ ਜਦੋਂ ਉਹ ਇਹਦੇ ਬਾਰੇ ਗੱਲਾਂ ਕਰਦੇ ਸੀ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿ ਅਸੀਂ ਇਹਨੂੰ ਸੁਣਿਆ ਏ, ਇਹ ਉਹਦੇ ਬਾਰੇ ਕਮੈਂਟ ਕਰਦੇ ਸੀ, ਤੇ ਮੈਨੂੰ ਜੋ ਖੁਸ਼ੀ ਹੁੰਦੀ ਉਹ ਮੈਂ ਹੀ ਜਾਣਦਾ।
ਜੀ ਜੀ। ਭਵਿੱਖ ਨੂੰ ਲੈ ਕੇ ਕੀ ਸੁਪਨੇ ਨੇ ਤੁਹਾਡੇ?
मेनली जो तो भगवान ने सोचा होना तो वही है, लेकिन जो मेरा सपना है वो है कि मैं बॉलीवुड में जाना चाहता हूँ, बॉलीवुड।
ਤੇ ਕਦੀ ਸੋਚਿਆ ਆਈਡਲ ਕਿਹਨੂੰ ਮੰਨਦੇ ਹੋ ਤੁਸੀਂ ਆਪਣਾ ਫਿਰ?
ਪੰਡਿਤ ਹਰੀ ਪ੍ਰਸਾਦ ਚੌਰਸੀਆ ਜੀ ਨੂੰ।
ਜੀ ਜੀ। ਉਹਨਾਂ ਨੂੰ ਉਹਨਾਂ ਨੂੰ ਲੈ ਕੇ ਕੁਛ ਸੁਣਾ ਦਿਓ ਫਿਰ।
ਜਿਹੜੀ ਇਸ ਤੋਂ ਪਹਿਲਾਂ ਮੈਂ ਧੁਨ ਸੁਣਾਈ ਸੀ, ਉਹ ਕਲਾਸੀਕਲ ਉਹਨਾਂ ਦੇ ਹਿਸਾਬ 'ਚ ਹੀ ਆ ਗਈ ਸੀ।
ਜੀ, ਇੱਕ ਹੋਰ ਸੁਣਾ ਦਿਓ ਫਿਰ।
ਸੋ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਧੰਨਵਾਦ ਜੀ ਤੁਹਾਡਾ।
ਜੀ, ਤੁਹਾਡਾ ਵੀ ਧੰਨਵਾਦ।
ਧੰਨਵਾਦ ਜੀ। ਇੱਕ ਇਹਦੇ ਵੱਲੋਂ ਇਹ ਮੈਂ ਕਹਾਂਗਾ ਕਿ ਜਿਹੜੇ ਲੋਕਾਂ ਨੇ ਇਹਨੂੰ ਬਹੁਤ ਸਾਰਾ ਪਿਆਰ ਦਿੱਤਾ ਹੈ, ਬਹੁਤ ਸਾਰਾ ਧੰਨਵਾਦ ਉਹਨਾਂ ਦਾ, ਤੇ ਇਦਾਂ ਹੀ ਆਪਣਾ ਆਸ਼ੀਰਵਾਦ ਤੇ ਪਿਆਰ ਬੱਚੇ ਨੂੰ ਦਿੰਦੇ ਰਹਿਣ। ਤੇ ਸਾਰਿਆਂ ਦਾ ਤੇ ਇਹ ਜਵਾਬ ਨਹੀਂ ਦੇ ਸਕਦਾ, ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਕਮੈਂਟ ਇੰਨੇ ਇੰਨੇ ਪਿਆਰੇ ਕਰਦੇ ਆ ਕਿ ਪੜ੍ਹ ਕੇ ਮਨ ਖੁਸ਼ ਹੋ ਜਾਂਦਾ ਹੈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹਦੇ ਕੋਲ ਵੀ ਧੰਨਵਾਦ ਕਰਾ ਦਿਓ ਜੀ ਬੱਚੇ।
ਤੁਸੀਂ ਕੁਝ ਕਹਿਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਐਪਰੀਸ਼ੀਏਟ ਕਰਦੇ ਨੇ?
ਜਿਹੜੇ ਵੀ ਲੋਕੀ ਮੈਨੂੰ ਇੰਨੇ ਸੋਹਣੇ ਸੋਹਣੇ ਕਮੈਂਟ ਲਿਖਦੇ ਆ, ਉਹਨਾਂ ਲੋਕਾਂ ਦਾ ਮੈਂ ਸਾਰਿਆਂ ਦਾ ਤੇ thanks ਨਹੀਂ ਕਰ ਸਕਦਾ, ਲੇਕਿਨ ਜਿੰਨੇ ਵੀ ਸਾਰਿਆਂ ਨੇ ਕਮੈਂਟ ਭੇਜੇ ਹੈ, ਉਹਨਾਂ ਨੂੰ ਮੇਰੇ ਤਰਫੋਂ ਪੂਰਾ ਧੰਨਵਾਦ ਜੀ।
ਜੀ, ਉਸ ਬੱਚੇ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਦਾਦਾ ਜੀ ਦੇ ਨਾਲ ਵੀ ਗੱਲਬਾਤ ਕੀਤੀ। ਉਸ ਬੱਚੇ ਨੇ ਕਿਹਾ ਕਿ ਮੈਂ ਜਿਹੜਾ ਸੱਤ ਸਾਲ ਦੀ ਉਮਰ ਦੇ ਵਿੱਚ ਮੈਨੂੰ ਬੌਂਸਰੀ ਵਜਾਉਣ ਦਾ ਸ਼ੌਂਕ ਪੈ ਗਿਆ ਸੀ ਤੇ ਹੁਣ ਉਸ ਬੱਚੇ ਦੀ ਉਮਰ ਦਸ ਸਾਲ ਹੈ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ, ਜੁੜੇ ਰਹੋ awaam media ਦੇ ਨਾਲ।